ਭਲਵਾਨ ਜੀ ਯਾਰ ਵੱਖਰੀ ਪੰਜਾਬ ਦੀ ਤਾਂ ਸ਼ਾਨ ਜੀ।
ਭਲਵਾਨ ਵੀ ਆਪਣਾ ਹੈ।
ਪੈਂਦੇ ਭੰਗੜੇ ਤੇ ਵੱਜਦੇ ਆ ਢੋਲ ਮਿੱਤਰੋ, ਹੈਣੀ ਰੰਗਲੇ ਪੰਜਾਬ ਜਾਂ ਕੋਈ ਹੋਰ ਮਿੱਤਰੋ। ਦੋਨਾਂ ਭਲਵਾਨਾਂ ਦੇ ਨਾਂ ਤੇ ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਬਾਕੀ ਵੀਰ ਸਾਰੇ ਬਹਿ ਜਾਓ ਕਿਰਪਾ ਕਰਕੇ। ਵੱਡੇ ਵੱਡੇ ਭਲਵਾਨ ਤੇ ਕਬੱਡੀ ਕੁਸ਼ਤੀ ਜਿਹੜੀ ਤੇ ਮਿਹਰ ਦੀਨਾ ਰੱਬ ਦੀ ਮਿਹਰ ਹੋਵੇ, ਬੰਦਾ ਆਣ ਕੇ ਫਿਰ ਭਲਵਾਨ ਬਣਦਾ, ਕਿਉਂਕਿ ਭਲਵਾਨੀਆਂ ਸੌਖੀਆਂ ਨਹੀਂ ਆ, ਕਿਉਂਕਿ ਭਲਵਾਨ ਪੈਦਾ ਕਰਨਾ ਬਹੁਤ ਔਖਾ ਹੈ। ਇਹ ਭਲਵਾਨ ਕਹਿੰਦੇ ਘਰ ਦੀਆਂ ਕੰਧਾਂ ਤੱਕ ਖਾ ਜਾਂਦੇ ਆ। ਇਹ ਸੋਚਣ ਵਾਲੀਆਂ ਗੱਲਾਂ ਨੇ। ਜੇ ਪੁੱਤ ਨੂੰ ਡਾਕਟਰ ਬਣਾਉਣਾ ਹੋਵੇ, ਵਕੀਲ ਬਣਾਉਣਾ ਹੋਵੇ ਤੇ ਘੱਟੋ ਘੱਟ ਕਹਿੰਦੇ 3 ਟਰੱਕ ਕਿਤਾਬਾਂ ਦੇ ਪੜ੍ਹਾਉਣੇ ਪੈਂਦੇ ਆ।
ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆਲਾ ਦੁਆਲਾ ਗੇੜੇ ਕੱਢ ਕੇ ਤੁਸੀਂ ਇਹਨਾਂ ਨੂੰ ਕਵਰ ਕਰ ਲਿਓ, ਫਿਰ ਲੋਕਾਂ ਨੂੰ ਵੀ ਕੋਈ ਥੋੜਾ ਜਿਹਾ ਖਿੰਡ ਕੇ ਫਿਰ ਸਮੱਸਿਆ ਨਾ ਆਵੇ। ਵੱਡੇ ਭਲਵਾਨਾਂ ਦੀ ਕੁਸ਼ਤੀ। ਹਾਂ ਅਮਰੀਕ ਵੀਰੇ,
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ,
ਢੋਲ ਵਾਲਿਆ ਤੂੰ ਵੀ ਵੀਰੇ ਗੇੜਾ ਕੱਢ ਕੇ ਢੋਲ ਵਜਾ ਦੇ ਤੇ ਨਜ਼ਾਰਾ ਹੀ ਆਜੂ, ਫਿਰ ਇੱਕ ਥਾਂ ਤੋਂ ਬਲੌਕ ਨਹੀਂ ਹੋਊਗਾ। ਜਿਹੜੇ ਕੈਮਰੇ ਵਾਲੇ ਵੀਰ ਆ ਉਹ ਵੀ ਆਲਾ ਦੁਆਲਾ ਗੇੜਾ ਕੱਢ ਕੇ। ਹਾਂ ਅਮਰੀਕ ਵੀਰੇ ਕਰ
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਇਸ ਵੇਲੇ ਔਰ ਇੱਕ ਵੱਡਾ ਸਿਹਰਾ ਜਾਂਦਾ ਹੈ ਸਾਰੀ ਸਿੰਘ ਸਭਾ ਸਪੋਰਟਸ ਕਲੱਬ ਨੂੰ।
ਓ ਬਾਈ ਬਹਿ ਜਾ, ਪਰੇ ਹੋ ਜਾ, ਰੌਲਾ ਪਾਓ ਰੌਲਾ।
ਇੱਕ ਬਹੁਤ ਵੱਡਾ ਉਪਰਾਲਾ, ਇੱਕ ਸੋਚ ਵੱਖਰੀ ਹੈ, ਕਿਉਂਕਿ ਦੁਨੀਆ ਨੂੰ ਕੁਝ ਵੱਖਰਾ ਕਰਕੇ ਦਿਖਾਇਆ। ਅਸੀਂ ਦੁਨੀਆ ਤੋਂ ਵੱਖਰੇ ਨਹੀਂ, ਕਿਉਂਕਿ ਸਾਡੀ ਦੁਨੀਆ ਵੱਖਰੀ ਹੈ। ਮੇਲੇ ਬਹੁਤ ਹੁੰਦੇ ਆ, ਹੁੰਦੇ ਰਹਿਣਗੇ। ਬੜਾ ਕੁਸ਼ਤੀ ਨੇ ਕਿਵੇਂ ਵੱਖਰਾ ਰੰਗ ਭਰ ਦਿੱਤਾ। ਇਹ ਕਬੱਡੀ ਫੈਡਰੇਸ਼ਨ ਆਫ australia ਨੇ ਚੋਟੀ ਚੋਟੀ ਦੇ ਪਲੇਅਰ ਲਿਆ ਕੇ ਖੜੇ ਕਰ ਦਿੱਤੇ। ਇੱਕ ਬਹੁਤ ਵੱਡਾ ਮਾਣ ਮਿਲਿਆ ਫੈਡਰੇਸ਼ਨ ਨੂੰ। ਚਲੋ ਧੰਨਵਾਦ ਹੈ, ਵਧਾਈ ਦੀ ਪਾਤਰ ਹੈ ਫੈਡਰੇਸ਼ਨ। ਔਰ ਪਹਿਲਵਾਨੀ ਦੀ ਗੱਲ ਕਰ ਲਈਏ ਤੇ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੀ। ਗੱਗੀ ਨਾਲ ਦੀ ਨਾਲ ਜਿਵੇਂ ਜਿਵੇਂ ਚੰਗਾ ਲੱਗਦਾ ਜਿਹੜੇ ਸ਼ਬਦ ਹੋਣੇ ਚਾਹੀਦੇ ਆ ਇਹਨਾਂ ਪਹਿਲਵਾਨਾਂ ਦੇ ਲਈ।
ਲਓ। ਮੈਨੂੰ ਲੱਗਦਾ ਵੀ ਲੋਕ ਸੋਚਦੇ ਹੋਣੇ ਆ ਅਮਰੀਕ ਬਈ ਹਾਲੇ ਤਾਂ ਚੈੱਕ ਹੀ ਕਰ ਰਹੇ ਆ ਇੱਕ ਦੂਜੇ ਨੂੰ, ਹਾਲੇ ਤੇ ਉਹ ਜੋ ਕੇ ਦੇਖ ਰਹੇ ਆ ਵੀ ਕਿੱਦਾਂ ਕਿੱਦਾਂ ਜੱਸੇ ਹਰੇਕ ਭਲਵਾਨ ਨੂੰ ਹੁੰਦਾ ਵੀ ਇਹਨੂੰ ਇੱਕ ਵਾਰ ਚੈੱਕ ਕਰ ਲਈਏ, ਦੂਜੇ ਭਲਵਾਨ ਨੂੰ ਵੀ ਹੈ। ਦੋਨਾਂ ਦੀ ਬਹੁਤ ਵਧੀਆ ਕੁਸ਼ਤੀ। ਨਾਲ ਦੀ ਨਾਲ ਜਿੱਥੇ ਤੁਹਾਨੂੰ ਵਧੀਆ ਲੱਗਦਾ ਤਾੜੀਆਂ ਦੋਨੋਂ ਭਲਵਾਨਾਂ ਦੇ ਲਈ ਤੁਸੀਂ ਆਪ ਹੀ ਮਾਰਦੇ ਰਹੋ। ਲਓ ਆਹ ਤੇ ਕਬੱਡੀ ਵਾਲਾ ਦਾ ਖੁੱਚ ਭਲਵਾਨੀ ਜਿਹੜਾ ਕਰਦਾ ਕਰਦਾ ਕਬੱਡੀ 'ਚ ਆ ਜਾਂਦਾ, ਉਹਦੇ ਮੇਰੇ ਵੀਰ ਉਹਦੇ ਵਰਗੇ ਦਾਅ ਪੇਚ ਨਹੀਂ ਕਿਸੇ ਕੋਲ ਹੁੰਦੇ। ਤੁਰ ਫਿਰ ਕੇ ਜੀ, ਤੁਰ ਫਿਰ ਕੇ ਮੇਲਾ ਦੇਖੋ ਮੇਲਣੇ, ਤੁਰ ਫਿਰ ਕੇ ਮੇਲਾ ਦੇਖ ਮੇਲਣੇ, ਤੁਰ ਫਿਰ ਕੇ।
ਤੁਰ ਫਿਰ ਕੇ ਮੇਲਾ ਦੇਖੋ ਤੇ ਨਾਲੇ ਦੇਖੋ ਮੇਰੇ, ਇਹ ਸਿੰਘ ਸਭਾ ਸਪੋਰਟਸ ਕਲੱਬ ਨੂੰ ਕਹਿੰਦੇ ਸਿਹਰਾ ਜਾਂਦਾ ਹੈ। ਇੱਕ ਵਧੀਆ ਸੋਚ ਨੂੰ ਲੈ ਕੇ ਤੁਰੇ ਆ। ਲੋਕਾਂ ਦੀ ਡਿਮਾਂਡ ਵੀ ਹੋ ਸਕਦੀ ਹੈ, ਮੰਗ ਵੀ ਹੋ ਸਕਦੀ ਹੈ ਕਿ ਅਸੀਂ ਆਹ ਪਹਿਲਵਾਨਾਂ ਨੂੰ ਚਾਹੁੰਦੇ, ਇਦਾਂ ਦੇ ਪਹਿਲਵਾਨ ਹੋਣੇ ਚਾਹੀਦੇ ਆ। ਇਹ ਪਹਿਲਵਾਨਾਂ ਨੂੰ ਦੇਖਣਾ ਚਾਹੁੰਦੇ ਆ। ਅੱਜ ਲੋਕਾਂ ਨੇ ਵੱਡੇ ਮੱਲਾਂ ਦੇ ਦਰਸ਼ਨ ਕਰ ਲਏ ਆ। ਆਨਲਾਈਨ ਤੋਂ ਇੱਕ ਜਿਹੜੀ ਬੱਸ ਆਈ ਹੈ 925 ਨੰਬਰ, ਉਹ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਜਾਣੀਆਂ ਚਾਹੁੰਦੀਆਂ ਬੱਸ ਦੇ ਨੇੜੇ ਚਲੇ ਜਾਣ। ਬਈ ਵਾ ਕਮਾਲ, ਵੱਡੀ ਕੁਸ਼ਤੀ।
ਕਮਾਲ ਵੱਡੀ ਕੁਸ਼ਤੀ। ਜਿੱਦਾਂ ਬਾਸੀ ਸਾਹਿਬ ਨੇ ਦੱਸਿਆ ਵੀ ਆਪਾਂ ਇੱਥੋਂ ਲੋਕਲ ਪਲੇਅਰ, ਵਾਹ ਕਿੰਨਾ ਸੋਹਣਾ ਹੈ ਵੀ ਅਮਰੀਕ।
ਕਿੰਨਾ ਸੋਹਣਾ ਉਹਨੇ ਖੁੱਚ ਨੂੰ ਚੱਕ ਕੇ ਤਾਂ ਜੱਸੇ ਨੇ ਕਿੰਨਾ ਸੋਹਣਾ ਬਚਾਅ ਕੀਤਾ। ਇਹ ਭਲਵਾਨੀ ਮੇਰੇ ਵੀਰੋ ਪੰਜਾਬ ਦੀ ਪੁਰਾਣੇ ਸਮੇਂ ਤੋਂ ਮਾਝੇ ਨੇ ਵੱਡੇ ਵੱਡੇ ਭਲਵਾਨ। ਪਟਕਾ ਬਾਸੀ ਸਾਹਿਬ ਇਹਨੂੰ ਪਟਕਾ ਕਹਿੰਦੇ ਆ, ਪਟਕਾ ਲਵਾਤਾ।
ਲੈ ਗਿਆ ਜੱਸਾ।
ਮੈਨੂੰ ਲੱਗਦਾ ਜਿੱਤ ਗਿਆ ਜੱਸਾ ਪੱਟੀ।
ਅੱਜ ਸ਼ੱਕ ਹੈ ਕੋਈ?
ਹੈਂ,
ਉਹ ਜੇ ਸਵਾਦ ਆ ਤੇ ਤਾੜੀ ਤਾਂ ਬਣਦੀ ਆ ਭਾਈ।
ਵਾਹ। ਆਓ
Singh sports club
Singh sports club Shipton ਨੂੰ ਮੁਬਾਰਕ ਹੈ, ਇਤਿਹਾਸ
ਵੱਡੀ ਮੁਬਾਰਕਬਾਦ ਹੈ। ਸਿੰਘ ਸਪੋਰਟਸ ਕਲੱਬ ਸ਼ਿਫਟਨ ਨੂੰ ਵੱਡੀ ਮੁਬਾਰਕਬਾਦ।
ਦੋਨਾਂ ਭਲਵਾਨਾਂ ਦਾ।
ਨੰਬਰ
ਬਾਸੀ ਸਾਹਿਬ, ਭਲਵਾਨਾਂ ਦਾ ਗੇੜਾ ਜ਼ਰੂਰ ਲਵਾਉਣਾ ਜੀ, ਮਾਣ ਤਾਣ ਜਿਹਨੇ ਵੀ ਕਰਨਾ।